ਮਜ਼ਦੂਰ ਆਗੂ ਆ ਤੇ ਮਜ਼ਦੂਰੀ ਕਰ ਰਹੇ ਹੈਗੇ ਆ ਮੰਡੀ ਦੇ ਵਿੱਚ।
ਜਥੇਬੰਦੀ ਚ ਲਗਭਗ ਮੈਂ ਜਾਣੀ 25-26 ਸਾਲ ਤੋਂ ਇੱਧਰ ਬਤੌਰ ਆਗੂ ਦੇ ਤੌਰ ਤੇ ਕੰਮ ਕਰਦਾ। ਵੀ ਜਿੱਥੇ ਅਸੀਂ ਜਥੇਬੰਦੀ ਨੂੰ ਮਜ਼ਬੂਤ ਕਰਨਾ ਹੈ, ਤਕੜੀ ਕਰਨਾ ਹੈ, ਮਜ਼ਦੂਰਾਂ ਦੇ ਹਿੱਤ ਹੱਕਾਂ ਹਿੱਤਾਂ ਦੀ ਗੱਲ ਕਰਨੀ ਆ, ਉੱਥੇ ਨਾਲ ਨਾਲ ਜੋ ਪਰਿਵਾਰਕ ਕਬੀਲਦਾਰੀਆਂ, ਉਹਨਾਂ ਦਾ ਤੋਰਾ ਵੀ ਜਾਣੀ ਖੁਦ ਤੋਰਨ ਦਾ ਯਤਨ ਹੈ ਜਿਹੜਾ ਉਹ ਕੀਤਾ ਜਾਵੇ। ਤੇ ਜਦੋਂ ਝੋਨਾ ਵਿਕਣ ਦੀ ਦਿੱਕਤ ਆਉਂਦੀ ਰਹੀ ਆ, ਤਾਂ ਇਹ ਦਿੱਕਤ ਜਾਣੀ ਮਜ਼ਦੂਰਾਂ ਤੇ ਭਾਰੀ ਪੈਂਦੀ ਆ। ਉਹਨਾਂ ਦਾ ਲਗਾਤਾਰ ਜਿਹੜਾ ਸਮਾਂ ਹੈ, ਕਈ ਵਾਰ ਤਾਂ ਜਾਣੀ ਵਿਹਲੇ ਬੈਠ ਕੇ ਹੀ ਜਾਣੀ ਲੰਘ ਜਾਂਦਾ ਰਿਹਾ। ਡਰਦੇ ਮਾਰੇ ਕਿਸਾਨ ਉਦੋਂ ਫਸਲ ਦੀ ਕਟਾਈ ਨਹੀਂ ਕਰਦੇ, ਤਾਂ ਮਜ਼ਦੂਰਾਂ ਨੂੰ ਉਦੋਂ ਵੀ ਵਿਹਲੇ ਬੈਠ ਕੇ ਖਾਣਾ ਪੈਂਦਾ। ਤਾਂ ਜਦੋਂ ਬਾਅਦ ਦੇ ਵਿੱਚ ਸੰਕਟ ਆਉਂਦਾ ਜਾਂ ਫਸਲ ਵੱਡੀ ਗਿਣਤੀ 'ਚ ਆ ਜਾਂਦੀ ਆ, ਉਦੋਂ ਜਿਹੜੇ ਵੀ ਯਾਰ ਗਿੱਲੇ ਜਾਂ ਮੋਚਰ ਦੀ ਆੜ ਦੇ ਵਿੱਚ ਉਦੋਂ ਵੀ ਮਜ਼ਦੂਰਾਂ ਨੂੰ ਬੈਠਣਾ ਪੈਂਦਾ। 80% ਲੋਕ ਆ ਜਿਹੜੇ ਉਹ ਗਰੀਬੀ ਰੇਖਾ ਤੋਂ ਹੇਠਾਂ ਵਸਦੇ ਆ। ਜੇ ਉਹਨਾਂ ਨੂੰ, ਕਿਉਂਕਿ ਵੱਡੀ ਗਿਣਤੀ ਜਿਹੜੀ ਇਹ ਭੁੱਖਮਰੀ ਦਾ ਸ਼ਿਕਾਰ ਹੈ, ਜੇ ਉਹਨਾਂ ਤੱਕ ਜਿਹੜਾ ਸਮੇਂ ਸਿਰ ਅਨਾਜ ਪਹੁੰਚਦਾ ਹੋ ਜਾਵੇ, ਚਾਹੇ ਉਹ ਚੌਲ ਆ ਚਾਹੇ ਕਣਕ ਆ, ਤਾਂ ਇਹ ਗੋਦਾਮ ਜਾਣੀ ਭਰੇ ਨਹੀਂ ਰਹਿ ਸਕਦੇ, ਇਹ ਖਾਲੀ ਹੋ ਸਕਦੇ ਆ।
ਜਦੋਂ ਸ਼ੁਰੂਆਤੀ ਸਮੇਂ ਦੇ ਵਿੱਚ ਮੰਡੀਆਂ ਦੇ ਵਿੱਚ ਰੌਲਾ ਪਿਆ ਤਾਂ ਉਸ ਸਮੇਂ ਆ ਜਿਹੜਾ ਅਸੀਂ ਸਟਾਰਟਿੰਗ ਦੇ ਵਿੱਚ ਹੀ ਆ ਜਿਹੜੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਸ ਵੀਡੀਓ ਦੇ ਵਿੱਚ ਸਟਾਰਟਿੰਗ ਦੇ ਦੌਰਾਨ ਆ ਜਿਹੜਾ ਮਜ਼ਦੂਰਾਂ ਨੂੰ ਕੀ ਸਮੱਸਿਆਵਾਂ ਆਈਆਂ। ਤਾਂ ਹੁਣ ਕਾਫੀ ਹੱਦ ਤੀਕ ਆ ਜਿਹੜਾ ਝੋਨਾ ਵਿਕ ਚੁੱਕਿਆ, ਕਾਫੀ ਹੱਦ ਤੀਕ ਆ ਜਿਹੜਾ ਉਹ ਭਰਾਈ ਵੀ ਹੋ ਗਈ ਤੇ ਲਿਫਟਿੰਗ ਦਾ ਕੰਮ ਵੀ ਆ ਜਿਹੜਾ ਭਾਵੇਂ ਉਸ ਪੱਧਰ ਦੇ ਉੱਤੇ ਨਹੀਂ ਹੋ ਰਿਹਾ ਹੈਗਾ ਜਿਸ ਪੱਧਰ ਤੇ ਹੋਣਾ ਚਾਹੀਦਾ ਸੀਗਾ, ਪਰ ਫੇਰ ਵੀ ਆ ਜਿਹੜਾ ਮਜ਼ਦੂਰਾਂ ਵਾਸਤੇ ਇੱਕ ਵਾਰੀ ਆ ਜਿਹੜਾ ਜਿਸ ਤਰੀਕੇ ਨਾਲ ਕਿਸਾਨਾਂ ਵਾਸਤੇ ਲੌਂਕਵਾਂ ਸੀਜ਼ਨ ਬਣ ਗਿਆ, ਉਸੇ ਤਰੀਕੇ ਨਾਲ ਮਜ਼ਦੂਰਾਂ ਵਾਸਤੇ ਵੀ ਆ ਜਿਹੜਾ ਲੌਂਕਵਾਂ ਸੀਜ਼ਨ ਆ ਜਿਹੜਾ ਉਹ ਬਣ ਗਿਆ ਹੈਗਾ। ਮਜ਼ਦੂਰਾਂ ਦੀਆਂ ਮੰਡੀਆਂ ਦੇ ਵਿੱਚ ਕੀ ਦਿੱਕਤਾਂ ਹੈਗੀਆਂ, ਕੀ ਸਮੱਸਿਆਵਾਂ ਹੈਗੀਆਂ, ਅੱਜ ਅਸੀਂ ਮੋਗਾ ਜ਼ਿਲ੍ਹਾ ਦੇ ਮਾਹਲਾ ਖੁਰਦ ਬੈਠੇ ਹੋਏ ਆ ਮੰਡੀ ਦੇ ਵਿੱਚ ਤੇ ਸਾਡੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੋਂ ਸੂਬਾਈ ਆਗੂ ਮੇਜਰ ਸਿੰਘ ਕਾਲੇਕੇ ਵੀ ਮੌਜੂਦ ਨੇ। ਤੇ ਤੁਹਾਨੂੰ ਦੱਸ ਦਈਏ ਕਿ ਅਕਸਰ ਲੀਡਰ ਹੁੰਦੇ ਆ, ਤੁਸੀਂ ਚਿੱਟੇ ਕੱਪੜਿਆਂ ਦੇ ਵਿੱਚ ਹੀ ਦੇਖੇ ਹੋਣਗੇ ਤੇ ਆਗੂ ਆ ਜਿਹੜੇ ਆਮ ਤੌਰ ਦੇ ਉੱਤੇ ਸੰਦੇਸ਼ ਦਿੰਦੇ ਹੀ ਦੇਖੇ ਹੋਣਗੇ, ਪਰ ਮਜ਼ਦੂਰ ਆਗੂ ਆ ਤੇ ਮਜ਼ਦੂਰੀ ਕਰ ਰਹੇ ਹੈਗੇ ਆ ਮੰਡੀ ਦੇ ਵਿੱਚ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਬਾਈ ਜੀ ਪਹਿਲਾਂ ਤਾਂ।
ਧੰਨਵਾਦ ਜੀ ਤੁਹਾਡਾ ਵੀ।
ਜੀ। ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਜਥੇਬੰਦੀ ਦੇ ਨਾਲ ਜੁੜਿਆਂ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਜਥੇਬੰਦੀ ਚ ਲਗਭਗ ਮੈਂ ਜਾਣੀ 25-26 ਸਾਲ ਤੋਂ ਇੱਧਰ ਬਤੌਰ ਆਗੂ ਦੇ ਤੌਰ ਤੇ ਕੰਮ ਕਰਦਾ ਤੇ ਜਦੋਂ ਹੀ ਇੱਧਰ ਕੋਈ ਸੀਜ਼ਨ ਦਾ ਸਮਾਂ ਹੁੰਦਾ, ਜਾਣੀ ਕਬੀਲਦਾਰੀਆਂ ਨੂੰ ਚਲਾਉਣ ਵਾਸਤੇ ਸੀਜ਼ਨ ਦਾ ਸਮਾਂ ਵੀ ਲਾਉਂਦੇ ਆ। ਇਸ ਕਰਕੇ ਜਾਣੀ ਅਸੀਂ ਇਸ ਗੱਲ ਨੂੰ ਮਹੱਤਤਾ ਦਿੰਦੇ ਆ ਵੀ ਜਿੱਥੇ ਅਸੀਂ ਜਥੇਬੰਦੀ ਨੂੰ ਮਜ਼ਬੂਤ ਕਰਨਾ ਹੈ, ਤਕੜੀ ਕਰਨਾ ਹੈ, ਮਜ਼ਦੂਰਾਂ ਦੇ ਹਿੱਤ ਹੱਕਾਂ ਹਿੱਤਾਂ ਦੀ ਗੱਲ ਕਰਨੀ ਆ, ਉੱਥੇ ਨਾਲ ਨਾਲ ਜੋ ਪਰਿਵਾਰਕ ਕਬੀਲਦਾਰੀਆਂ ਉਹਨਾਂ ਦਾ ਤੋਰਾ ਵੀ ਜਾਣੀ ਖੁਦ ਤੋਰਨ ਦਾ ਯਤਨ ਹੈ ਜਿਹੜਾ ਉਹ ਕੀਤਾ ਜਾਵੇ।
ਜੀ।
ਇਸ ਕਰਕੇ ਸੀਜ਼ਨ ਦੌਰਾਨ ਜਾਣੀ ਲਗਾਤਾਰ ਅਸੀਂ ਸੀਜ਼ਨਾਂ ਦੇ ਵਿੱਚ ਕੰਮ ਵੀ ਕਰਦੇ ਹਾਂ ਤੇ ਜਦੋਂ ਹੀ ਬਾਕੀ ਸਮਾਂ ਜਿਹੜਾ ਉਹ ਜਥੇਬੰਦੀ ਦੇ ਲੇਖੇ ਲਾਉਂਦੇ ਆ, ਮਜ਼ਦੂਰਾਂ ਨੂੰ ਜਾਗਰਤ ਕਰਨ ਵਾਸਤੇ, ਚੇਤਨ ਕਰਨ ਵਾਸਤੇ, ਜਥੇਬੰਦ ਕਰਨ ਵਾਸਤੇ ਬਾਕੀ ਸਮਾਂ ਜਿਹੜਾ ਅਸੀਂ ਆਪਣਾ ਲਾਉਂਦੇ ਆ।
ਜੀ। ਅੱਛਾ ਪ੍ਰਧਾਨ ਜੀ, ਤੁਸੀਂ ਮੰਡੀ ਦੇ ਵਿੱਚ ਸੀਜ਼ਨ ਲਾ ਰਹੇ ਹੋ, ਸਮੇਂ-ਸਮੇਂ ਦੇ ਉੱਤੇ ਆ ਜਿਹੜਾ ਦਿਹਾੜੀ ਵੀ ਜਾਂਦੇ ਹੋ। ਆਮ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਹੈਗਾ ਵੀ ਜਿਹੜੇ ਮਜ਼ਦੂਰਾਂ ਦੇ ਆਗੂ ਹੁੰਦੇ ਆ, ਲੀਡਰ ਹੁੰਦੇ ਆ, ਉਹਨਾਂ ਦਾ ਤਾਂ ਫੰਡਾਂ ਨਾਲ ਹੀ ਬਹੁਤ ਸਰੀ ਜਾਂਦਾ ਹੈਗਾ। ਫੇਰ ਵੀ ਤੁਸੀਂ ਦਿਹਾੜੀ ਕਰਦੇ ਫਿਰਦੇ ਹੋ, ਤੁਹਾਨੂੰ ਕਾਸ ਤੋਂ ਹੀ ਕੁਝ ਬਣਿਆ ਹੈਗਾ?
ਦੇਖੋ, ਇਹ ਜਿੱਥੋਂ ਤੱਕ ਫੰਡਾਂ ਦਾ ਸੰਬੰਧ ਹੈ, ਜਿਹੜੇ ਫੰਡ ਹੁੰਦੇ ਆ ਉਹ ਸੀਜ਼ਨ ਦੌਰਾਨ ਕੀਤੇ ਜਾਂਦੇ ਆ, ਮਜ਼ਦੂਰਾਂ ਵੱਲੋਂ ਵੀ ਇਕੱਠੇ ਕਰਦੇ ਆ, ਕਿਸਾਨ ਜਥੇਬੰਦੀਆਂ ਵੀ ਕਰਦੀਆਂ। ਪਰ ਜੋ ਸਾਡੀ ਜਥੇਬੰਦੀ ਦਾ, ਅਸੀਂ ਬਕਾਇਦਾ ਜੋ ਫੰਡ ਇਕੱਠੇ ਹੁੰਦੇ ਆ ਉਹਨਾਂ ਦੇ ਹਿਸਾਬ ਕਿਤਾਬ ਰੱਖੇ ਜਾਂਦੇ ਆ। ਉਹ ਹਿਸਾਬ ਕਿਤਾਬ ਪਿੰਡਾਂ ਦੇ ਅੰਦਰ ਜਿਹੜੇ ਲਿਸਟਾਂ ਦੇ ਰੂਪ ਦੇ ਵਿੱਚ ਜਾਰੀ ਕੀਤੇ ਜਾਂਦੇ ਆ। ਲੋਕਾਂ ਦੇ ਇਕੱਠ ਹੁੰਦੇ ਆ ਵੱਡੇ, ਉਹਨਾਂ 'ਚ ਹਿਸਾਬ ਕਿਤਾਬ ਵੀ ਹੁੰਦੇ ਆ ਤੇ ਉਸ ਤੋਂ ਬਾਅਦ ਉਹ ਜਿਹੜੇ ਲਿਸਟਾਂ ਜਾਰੀ ਹੁੰਦੀਆਂ। ਕਿਉਂਕਿ ਜਿਹੜਾ ਘਰਾਂ ਦੀਆਂ ਕਬੀਲਦਾਰੀਆਂ ਦਾ ਉਹ ਅਸੀਂ ਜਾਣੀ ਯਤਨ ਕਰਦੇ ਆ ਕਿ ਉਹ ਆਪ ਹੋਵੇ। ਇਸ ਕਿਸਮ ਦਾ ਸਾਡੀ ਜਥੇਬੰਦੀ ਦਾ ਕੋਈ ਨਹੀਂ ਹੈਗਾ ਵੀ ਫੰਡਾਂ ਦੀ ਦੁਰਵਰਤੋਂ ਕਰਨੀ ਆ। ਬਕਾਇਦਾ ਫੰਡਾਂ ਦੇ ਜਿਹੜੇ ਹਿਸਾਬ ਕਿਤਾਬ ਰੱਖੇ ਜਾਂਦੇ ਆ ਤੇ ਜੋ ਸਾਡੇ ਕਬੀਲਦਾਰੀਆਂ ਦੇ ਖਰਚੇ ਆ ਉਹ ਅਸੀਂ ਖੁਦ ਓਟਣ ਦਾ ਯਤਨ ਕਰਦੇ ਆ।
ਜੀ। ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਮੰਡੀ ਦੇ ਵਿੱਚ ਤੁਹਾਨੂੰ ਡੇਢ ਮਹੀਨਾ ਹੋ ਗਿਆ, ਪਹਿਲਾਂ ਤੁਸੀਂ ਕਿਸਾਨਾਂ ਦੀਆਂ ਮੁਸ਼ਕਲਾਂ ਵੀ ਦੇਖੀਆਂ, ਨਾਲ ਨਾਲ ਮਜ਼ਦੂਰਾਂ ਦੀਆਂ ਦਿੱਕਤਾਂ ਵੀ ਦੇਖੀਆਂ ਹੈਗੀਆਂ। ਮਜ਼ਦੂਰਾਂ ਨੂੰ ਕੀ ਕੀ ਸਮੱਸਿਆਵਾਂ ਆਈਆਂ ਹੈਗੀਆਂ ਇਸ ਵਾਰ ਮੰਡੀ ਦੇ ਵਿੱਚ?
ਦੇਖੋ, ਜਿੱਥੇ ਕਿਸਾਨੀ ਦਾ ਲਗਾਤਾਰ ਝੋਨਾ ਲਿਆਏ, ਕਿਸਾਨੀ ਵੱਢ ਕੇ ਲੈ ਕੇ ਆਈ ਆ, ਤਾਂ ਉੱਥੇ ਮਜ਼ਦੂਰਾਂ ਨੂੰ ਵੱਡੀਆਂ ਦਿੱਕਤਾਂ ਇਹ ਜਾਣੀ ਸਾਹਮਣਾ ਕਰਨਾ ਪਿਆ ਇਸ ਵਾਰ ਵੀ, ਕਿਉਂਕਿ ਝੋਨਾ ਜਿਵੇਂ ਮੋਚਰ ਦੀ ਆੜ ਦੇ ਵਿੱਚ ਕਦੇ ਸ਼ਰਤਾਂ ਮੜ੍ਹ ਦਿੱਤੀਆਂ ਗਈਆਂ, ਉਹ ਸ਼ਰਤਾਂ ਜਾਣੀ ਇਸ ਵਾਰ ਬਹੁਤ ਜ਼ਿਆਦਾ ਹੋਈਆਂ ਲੱਗੀਆਂ, ਜਿਹਦੇ ਕਰਕੇ ਝੋਨਾ ਵਿਕਣ ਦੀ ਜਿਹੜੀ ਦਿੱਕਤ ਆ ਉਹ ਆਉਂਦੀ ਰਹੀ ਆ। ਤੇ ਜਦੋਂ ਝੋਨਾ ਵਿਕਣ ਦੀ ਦਿੱਕਤ ਆਉਂਦੀ ਰਹੀ ਆ ਤਾਂ ਇਹ ਦਿੱਕਤ ਜਾਣੀ ਮਜ਼ਦੂਰਾਂ ਤੇ ਭਾਰੀ ਪੈਂਦੀ ਆ। ਉਹਨਾਂ ਦਾ ਲਗਾਤਾਰ ਜਿਹੜਾ ਸਮਾਂ ਹੈ, ਕਈ ਵਾਰ ਤਾਂ ਜਾਣੀ ਵਿਹਲੇ ਬੈਠ ਕੇ ਹੀ ਜਾਣੀ ਲੰਘ ਜਾਂਦਾ ਰਿਹਾ।
ਤੇ ਕਈ ਵਾਰ ਇਹ ਹੁੰਦਾ ਸੀ ਵੀ ਯਾਰ ਮੌਚਰ ਦੀ ਜੋ ਮੌਚਰ ਵੱਧ ਜਾਂਦਾ ਸੀ ਤਾਂ ਇਹ ਹੁੰਦਾ ਸੀ ਵੀ ਯਾਰ ਅੱਜ ਛਣਾਈ ਨਹੀਂ ਕਰਨੀ, ਅੱਜ ਭਰਾਈ ਨਹੀਂ ਕਰਨੀ। ਤੇ ਕਈ ਵਾਰ ਇਹ ਹੁੰਦਾ ਸੀ ਵੀ ਯਾਰ ਅੱਜ ਲੋਡਿੰਗ ਨਹੀਂ ਕਰਨੀ। ਜੇ ਕਿਤੇ ਕਰ ਵੀ ਦਿੱਤਾ ਜਾਂਦਾ ਤਾਂ ਉਹਦੀਆਂ ਗਾਹਾਂ ਦਿੱਕਤਾਂ ਖੜੀਆਂ ਹੋ ਜਾਂਦੀਆਂ। ਜੇ ਮੰਨ ਲਓ ਛਣਾਈ ਕੀਤੀ ਜਾਂਦੀ ਤਾਂ ਭਰਾਈ ਦਾ ਕੰਮ ਰੁਕ ਜਾਂਦਾ ਸੀ। ਜੇ ਕਿਤੇ ਭਰਾਈ ਕਰ ਦਿੱਤੀ ਜਾਂਦੀ ਤਾਂ ਗੱਡੀ ਕੋਈ ਲੋਡ ਹੋ ਗਈ, ਉਹ ਅੱਗੇ ਸੈਲਰ ਮਾਲਕ ਰੋਕ ਦਿੰਦੇ ਸੀ ਵੀ ਯਾਰ ਇਹ ਲੈਣੀ ਨਹੀਂ ਕਿਉਂਕਿ ਮੋਚਰ ਜ਼ਿਆਦੇ ਆ। ਜਾਣੀ ਇਸ ਕਰਕੇ ਇਸ ਵਾਰ ਦਾ ਜਿਹੜਾ ਜਿੱਥੇ ਅੱਡ ਅੱਡ ਹਿੱਸਿਆਂ ਨੂੰ ਸੰਕਟਾਂ ਦਾ ਸਾਹਮਣਾ ਕਰਨਾ ਪਿਆ, ਖਾਸ ਕਰਕੇ ਜਿਹੜਾ ਕਿਰਤੀ ਵਰਗ ਆ, ਮਜ਼ਦੂਰ ਵਰਗ ਆ, ਉਹਨੂੰ ਬਹੁਤ ਵੱਡਾ ਜਿਹੜਾ ਇਸ ਸੰਕਟ ਦਾ ਸਾਹਮਣਾ ਕਰਨਾ ਪਿਆ, ਜਿਹਦੇ ਕਰਕੇ ਵੀ ਵੱਡੀ ਗਿਣਤੀ 'ਚ ਜਿਹੜੇ ਮਜ਼ਦੂਰਾਂ ਦੇ ਜਿੱਥੇ ਸਮਾਂ ਜ਼ਿਆਦਾ ਲੱਗਿਆ, ਉੱਥੇ ਖਰਚੇ ਵੀ ਬਹੁਤ ਜ਼ਿਆਦਾ ਆਏ ਆ। ਇਸ ਕਰਕੇ ਇਹ ਸੰਕਟ ਦਾ ਸਾਹਮਣਾ ਜਿਹੜਾ ਲਗਾਤਾਰ ਅਜੇ ਤੱਕ ਵੀ ਮਜ਼ਦੂਰ ਕਰ ਰਹੇ ਆ। ਲੱਗਦਾ ਵੀ ਯਾਰ ਹੋਰ ਵੀ ਸਮਾਂ ਜਿਹੜਾ ਹਜੇ ਮਜ਼ਦੂਰਾਂ ਨੂੰ ਮੰਡੀਆਂ ਦੇ ਵਿੱਚ ਗੁਜ਼ਾਰਨਾ ਪੈ ਸਕਦਾ।
ਜੀ। ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਇਸ ਵਾਰ ਆ ਜਿਹੜਾ ਸੀਜ਼ਨ ਕਿੰਨਾ ਕੁ ਲੰਬਾ ਹੋ ਗਿਆ, ਕੋਈ ਜ਼ਿਆਦਾ ਦਿਨ ਲੱਗੇ ਹੈਗੇ ਆ ਜਾਂ ਓਨੇ ਕੁ ਸਮੇਂ ਦੇ ਵਿੱਚ ਹੀ ਨਿਬੜ ਗਿਆ?
ਦੇਖੋ, ਐ ਤਾਂ ਜਿਹੜੀਆਂ ਜਿਵੇਂ ਸਮੇਂ ਦੀ ਗੱਲ ਕਰਦੇ ਹਾਂ ਜਦੋਂ, ਤਾਂ ਸਮਾਂ ਪਹਿਲਾਂ ਦੇ ਮੁਕਾਬਲੇ ਜਾਣੀ ਲਗਭਗ ਆਪਾਂ ਐ ਓਨਾ ਜ਼ਿਆਦਾ ਵੀ ਨਹੀਂ ਕਹਿ ਸਕਦੇ, ਪਰ ਐ ਕਹਿ ਦਈਏ ਵੀ ਘੱਟ ਲੱਗਿਆ, ਇਹ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬਹੁਤ ਸਾਰੇ ਥਾਵਾਂ ਤੇ ਜਦੋਂ ਇਹ ਮੰਡੀਆਂ ਜਿਹੜਾ 10 ਤਰੀਕ ਜਾਂ ਲਗਭਗ ਖਰੀਦ ਹੈ ਜੇ 1 ਤਰੀਕ ਤੋਂ ਹੁੰਦੀ ਆ, ਤਾਂ ਫਿਰ ਇਹ ਯਤਨ ਹੋਣਾ ਚਾਹੀਦਾ ਸਰਕਾਰਾਂ ਵੱਲੋਂ ਵੀ ਉਹ ਸਮੇਂ ਸਿਰ ਜਿਹੜੀ ਆਈ ਫਸਲ ਹੈ ਉਹਨੂੰ ਖਰੀਦਣ, ਤਾਂ ਕਿ ਮਜ਼ਦੂਰਾਂ ਦੇ ਸਮੇਂ ਨੂੰ ਆ ਜਿਹੜਾ ਉਹ ਬਚਾਇਆ ਜਾ ਸਕੇ। ਜਿਹੜਾ ਜਦੋਂ ਜਾਣੀ ਟਾਈਮ ਸਿਰ ਆ ਕੇ ਬੈਠ ਜਾਂਦੇ ਆ ਤਾਂ ਇੱਥੇ ਲੰਮਾ ਸਮਾਂ ਜਾਂ ਡਰ ਦੇ ਮਾਰੇ ਕਿਸਾਨ ਉਦੋਂ ਫਸਲ ਦੀ ਕਟਾਈ ਨਹੀਂ ਕਰਦੇ, ਤਾਂ ਮਜ਼ਦੂਰਾਂ ਨੂੰ ਉਦੋਂ ਵੀ ਵਿਹਲੇ ਬੈਠ ਕੇ ਖਾਣਾ ਪੈਂਦਾ। ਤਾਂ ਜਦੋਂ ਬਾਅਦ ਦੇ ਵਿੱਚ ਸੰਕਟ ਆਉਂਦਾ ਜਾਂ ਫਸਲ ਵੱਡੀ ਗਿਣਤੀ 'ਚ ਆ ਜਾਂਦੀ ਆ, ਉਦੋਂ ਜਿਹੜੇ ਵੀ ਯਾਰ ਗਿੱਲੇ ਜਾਂ ਮੌਚਰ ਦੀ ਆੜ ਦੇ ਵਿੱਚ ਉਦੋਂ ਵੀ ਮਜ਼ਦੂਰਾਂ ਨੂੰ ਬੈਠਣਾ ਪੈਂਦਾ। ਇਸ ਕਰਕੇ ਵੀ ਸਮਾਂ ਤਾਂ ਜਾਣੀ ਪਹਿਲਾਂ ਦੇ ਮੁਕਾਬਲੇ ਜੇ ਕਹਿਣਾ ਹੋਵੇ ਵੀ ਜ਼ਿਆਦਾ ਲੱਗਿਆ। ਇਹ ਜਿਹੜਾ ਸੰਕਟ ਹੈ ਇਹ ਮਜ਼ਦੂਰਾਂ ਨੂੰ ਸਾਹਮਣਾ ਕਰਨਾ ਪੈ ਰਿਹਾ।
ਜੀ। ਅੱਛਾ, ਇਹ ਦੱਸਿਓ ਕਿ ਇਸ ਸੰਕਟ ਦੇ ਪਿੱਛੇ ਆ ਜਿਹੜਾ ਆਮ ਤੌਰ ਦੇ ਉੱਤੇ ਉੱਪਰੀ ਹੱਲ ਤਾਂ ਉੱਪਰੀ ਸਮੱਸਿਆ ਤਾਂ ਇਹ ਕਹਿ ਰਹੇ ਹੈਗੇ ਆ ਕਿ ਕਿਸਾਨ ਝੋਨਾ ਹੀ ਬਾਹਲਾ ਬੀਜ ਦਿੰਦੇ ਆ ਤਾਂ ਇਹ ਦਿੱਕਤ ਆਈ ਹੈਗੀ ਆ। ਤੁਸੀਂ ਇਸ ਦੇ ਪਿੱਛੇ ਆ ਜਿਹੜਾ ਕੀ ਕਾਰਨ ਮੰਨਦੇ ਹੈਗੇ, ਤੁਹਾਡੀ ਜਥੇਬੰਦੀ ਕੀ ਕਾਰਨ ਮੰਨਦੀ ਹੈਗੀ ਆ ਵੀ ਇਸ ਵਾਰ ਜਿਹੜੀ ਖੱਜਲ ਖੁਆਰੀ ਝੱਲਣੀ ਪੈ ਰਹੀ ਹੈਗੀ?
ਹਾਂ, ਦੇਖੋ, ਅਸੀਂ ਸਮਝਦੇ ਹਾਂ ਵੀ ਸਰਕਾਰਾਂ ਨੇ ਸਮੇਂ ਸਿਰ ਜੇ ਚੌਲ ਭੰਡਾਰਨ ਦਾ ਜਿਹੜਾ ਉਹ ਠੀਕ ਉਹਦਾ ਜਿਹੜਾ ਪ੍ਰਬੰਧ ਕੀਤਾ ਹੁੰਦਾ, ਕਿਉਂਕਿ ਅੱਜ ਇਹ ਇੱਕ ਗੱਲ ਜਾਣੀ ਉੱਭਰ ਕੇ ਸਾਹਮਣੇ ਆ ਰਹੀ ਆ ਵੀ ਲੱਖਾਂ ਟਨ ਜਿਹੜਾ ਚੌਲ ਹੈ ਉਹ ਅੱਜ ਵੀ ਗੋਦਾਮ ਭਰੇ ਪਏ ਆ, ਉਹਨੂੰ ਜਿਹੜਾ ਵੀ ਗਾਹਾਂ ਸਪਲਾਈ ਕਰਨਾ ਹੁੰਦਾ ਉਹ ਸਮੇਂ ਸਿਰ ਨਹੀਂ ਕੀਤਾ ਗਿਆ। ਦੂਜਾ ਜਾਣੀ ਕਣਕ ਜਾਣੀ ਇਸੇ ਤਰ੍ਹਾਂ ਕਣਕ ਦੇ ਗੋਦਾਮ ਆਫਰੇ ਪਏ ਆ, ਕਿਉਂਕਿ ਜਿਹੜੀ ਚੌਲ ਨਿਕਲਣ ਤੋਂ ਬਾਅਦ ਜਿਹੜਾ ਗਾਹਾਂ ਲੱਗਣਾ ਉਹਦੇ ਕਰਕੇ ਹਰੇਕ ਜਾਣੀ ਇਸ ਗੱਲ ਤੋਂ ਖਫਾ ਡਰ ਰਿਹਾ। ਜਾਂ ਤਾਂ ਆਪਾਂ ਇਹ ਕਹਿ ਸਕਦੇ ਹਾਂ ਇਹਦੇ ਪਿੱਛੇ ਕਾਰਨ ਆ ਜਿਹੜਾ ਸਭ ਤੋਂ ਵੱਡਾ ਵੀ ਜਿਹੜੀ ਚੌਲਾਂ ਦੀ ਸਪਲਾਈ ਆ ਜਾਂ ਕਣਕ ਦੀ ਸਪਲਾਈ ਆ, ਉਹ ਜਿਹੜੇ ਲੋੜਵੰਦ ਲੋਕ ਆ, ਕਿਉਂਕਿ ਸਰਕਾਰਾਂ ਇੱਥੋਂ ਦੀਆਂ ਇਹ ਮੰਨਦੀਆਂ ਜਾਂ ਇਹ ਪ੍ਰਚਾਰ ਆ ਆਮ ਤੌਰ ਤੇ ਵੀ 80% ਲੋਕ ਆ ਜਿਹੜੇ ਉਹ ਗਰੀਬੀ ਰੇਖਾ ਤੋਂ ਹੇਠਾਂ ਵਸਦੇ ਆ। ਜੇ ਉਹਨਾਂ ਨੂੰ, ਕਿਉਂਕਿ ਵੱਡੀ ਗਿਣਤੀ ਜਿਹੜੀ ਇਹ ਭੁੱਖਮਰੀ ਦਾ ਸ਼ਿਕਾਰ ਹੈ, ਜੇ ਉਹਨਾਂ ਤੱਕ ਜਿਹੜਾ ਸਮੇਂ ਸਿਰ ਅਨਾਜ ਪਹੁੰਚਦਾ ਹੋ ਜਾਵੇ, ਚਾਹੇ ਉਹ ਚੌਲ ਆ ਚਾਹੇ ਕਣਕ ਆ, ਤਾਂ ਇਹ ਗੋਦਾਮ ਜਾਣੀ ਭਰੇ ਨਹੀਂ ਰਹਿ ਸਕਦੇ, ਇਹ ਖਾਲੀ ਹੋ ਸਕਦੇ ਆ।
25 ਕਰੋੜ ਆਬਾਦੀ ਕਹਿੰਦੇ ਆਪਣੇ ਦੇਸ਼ ਦੀ ਆ ਜਿਹੜੀ ਉਹ ਭੁੱਖੀ ਸੌਂਦੀ
ਹਾਂ, ਭੁੱਖੀ ਸੌਂਦੀ ਆ ਇਹ। 25 ਕਰੋੜ ਦੀ ਆਬਾਦੀ ਬਿਲਕੁਲ ਭੁੱਖੀ ਸੌਂਦੀ ਆ। ਇਹ ਅਸੀਂ ਨਹੀਂ ਕਹਿ ਰਹੇ, ਇੱਥੋਂ ਦੇ ਮਾਹਰ ਕਹਿ ਰਹੇ ਆ ਤੇ ਇੱਥੋਂ ਦੀ ਜਾਣੀ ਸਰਕਾਰਾਂ ਕਹਿ ਰਹੀਆਂ, ਜਿਹਦੇ ਕਰਕੇ ਵੀ ਜੇ ਅਨਾਜ ਸੱਚੀਓ ਲੋਕਾਂ ਤੱਕ ਪਹੁੰਚਦਾ ਹੋ ਜੇ ਤਾਂ ਇਹ ਗੋਦਾਮ ਖਾਲੀ ਹੋ ਸਕਦੇ ਆ। ਪਰ ਇਹਨਾਂ ਨੇ ਕੀਤਾ ਕੀ ਆ, ਪਿਛਲੇ ਦਿਨੀ ਜੋ ਜਨਤਕ ਵੰਡ ਪ੍ਰਣਾਲੀ ਤਹਿਤ ਅਨਾਜ ਮਿਲਦੇ ਸੀ, ਉਹ ਅਨਾਜ ਜਨਤਕ ਵੰਡ ਪ੍ਰਣਾਲੀ ਦੇ ਚਾਹੇ ਦਾਲਾਂ ਮਿਲਦੀਆਂ ਸੀ, ਚਾਹੇ ਕਣਕ ਮਿਲਦੀ ਸੀ, ਚੌਲ ਮਿਲਦੇ ਸੀ, ਉਹ ਪੂਰੀ ਤਰ੍ਹਾਂ ਦੇ ਨਾਲ ਬੰਦ ਕੀਤੇ ਆ ਤੇ ਸਿਰਫ ਕਰੋਨਾ ਪੀੜਤ ਦੀ ਕਣਕ ਆ ਜਿਹੜੀ ਉਹ ਵੰਡੀ ਜਾ ਰਹੀ ਆ। ਇਸ ਕਰਕੇ ਇਹ ਵੱਡਾ ਸੰਕਟ ਆਉਣ ਦਾ ਕਾਰਨ ਵੀ ਬਣਦਾ ਕਿ ਅਸਲ 'ਚ ਜਿਹੜੇ ਗਰੀਬ ਲੋਕਾਂ ਤੱਕ ਉਹ ਜਿਹੜੀ ਸਹੀ ਪਹੁੰਚ ਹੈ ਅਨਾਜ ਦੀ ਨਹੀਂ ਕੀਤੀ ਜਾ ਰਹੀ ਤੇ ਇਹਦੇ ਕਰਕੇ ਜਿਹੜਾ ਅੰਨ ਭੰਡਾਰਨ ਦਾ ਸੰਕਟ ਆ ਉਹ ਆਇਆ ਹੋਇਆ, ਜਿਹਦੇ ਕਰਕੇ ਅੱਜ ਕਦੇ ਜਾਣੀ ਇਹ ਸੰਕਟ ਇਕੱਲੇ ਝੋਨੇ ਤੇ ਨਹੀਂ ਆਉਣਾ, ਇਹ ਕਣਕ ਤੇ ਵੀ ਆਊਗਾ, ਕਿਉਂਕਿ ਜਦੋਂ ਸਹੀ ਅੰਨ ਭੰਡਾਰਨ ਆ ਜਿਹੜੇ ਉਹ ਨਹੀਂ ਹੋਣਗੇ ਤਾਂ ਇਹਦੇ ਸੰਕਟ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਆਉਣ ਵਾਲੇ ਸਮਿਆਂ 'ਚ ਵੀ ਕਰਨਾ ਚਾਹੀਦਾ ਹੈ।
ਜੀ, ਧੰਨਵਾਦ ਜੀ।
ਤੇ ਅਸੀਂ ਚੱਲ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਲਾਸਟ ਦੇ ਉੱਤੇ ਵੀ ਅਸਲ 'ਚ ਇਸ ਗੱਲ ਵਾਸਤੇ ਲੋਕਾਂ ਨੂੰ ਤਿਆਰ ਹੋਣਾ ਚਾਹੀਦਾ, ਜਥੇਬੰਦ ਹੋਣਾ ਚਾਹੀਦਾ, ਤਾਂ ਕਿ ਇਹੋ ਜਿਹੇ ਸੰਕਟਾਂ ਦਾ ਜਿਹੜਾ ਉਹ ਇਕੱਠੇ ਹੋ ਕੇ ਸਾਹਮਣਾ ਕੀਤਾ ਜਾ ਸਕੇ।
ਜੀ, ਮਿਹਰਬਾਨੀ ਜੀ।